ਲਓ ਚੱਕੋ ਇਹ ਨਗੀਨਾ ਟੌਪ ਦਾ ਸੱਜਣੋ, ਪੂਰੀ ਟੌਪ ਕਲਾਸ ਦੀ ਝੋਟੀ ਆ। ਪਿੱਠ ਪੁੜੇ ਦੀ ਕੁਆਲਿਟੀ ਦੇਖ ਲਓ, ਹਾਥੀ ਜਿੰਨੀ ਚੌੜੀ ਮੱਝ ਆ ਗਈ, ਪੂਰੀ ਸਾਂਭੀ ਸੰਭਾਲੀ ਹੋਈ ਆ ਗਈ। ਤੀਜਾ ਸੂਆ ਹੁਣੇ ਸੂੰਦੀ ਆ, ਹਫਤਾ ਕੁ ਬਾਕੀ ਆ। ਦੂਜੇ ਸੂਏ ਪੰਦਰਾਂ ਲੀਟਰ ਦੁੱਧ ਕੱਢਿਆ ਕਰਮਾਂ ਵਾਲੀ ਨੇ। ਪੂਰੀ ਤਸੱਲੀ ਕਰ ਲਿਓ। ਦੇਖੋ ਥਣ ਲੇਵੇ ਦੀ ਪੂਰੀ ਐਨ ਬੰਨੀ ਪਈ ਆ ਨਾ ਸਾਰੇ ਪਾਸਿਓਂ, ਪੂਰੀ ਚੰਗੀ ਮੱਝ ਆ ਗਈ। ਪੰਦਰਾਂ ਲੀਟਰ ਦੂਜੇ ਸੂਏ ਦੁੱਧ ਕੱਢਿਆ। ਬਾਈ ਹੁਣੀ ਕਹਿੰਦੇ ਸਤਾਰਾਂ ਅਠਾਰਾਂ ਲੀਟਰ ਕਰੂਗੀ ਹੁਣ ਤੀਜੇ ਸੂਏ। ਬਾਕੀ ਤਸੱਲੀ ਤੁਸੀਂ ਕਰਨੀ ਆ, ਤਸੱਲੀ ਕਰਕੇ ਆਹ ਮੱਝ ਤੁਸੀਂ ਖਰੀਦ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ, ਰੇਟ ਬਾਈ ਹੁਣੀ ਫੋਨ ਤੇ ਕਰਨਗੇ। ਪਿੰਡ ਹੈਗਾ ਸਰਕਾਰੀ ਮਹਿਮਾ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤਸੱਲੀ ਕਰਕੇ ਆਹ ਨਗੀਨਾ ਤੁਸੀਂ ਖਰੀਦ ਸਕਦੇ ਹੋ।